ਕਿਸਾਨ ਮੋਰਚੇ ਵੱਲੋਂ ਅੱਜ ਚੰਡੀਗੜ੍ਹ ਪੱਕੇ ਮੋਰਚੇ ਦੀ ਜਿਹੜੀ ਕਾਲ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸੀਐਮ ਪੰਜਾਬ ਦੇ ਨਾਲ ਜਦੋਂ ਕੱਲ ਮੀਟਿੰਗ ਹੁੰਦੀ ਹੈ ਤਾਂ ਤਲਖੀ ਵੀ ਹੁੰਦੀ ਹੈ, ਤਾਂ ਮੀਟਿੰਗ ਤੋਂ ਕਿਸਾਨ ਬਾਹਰ ਆ ਜਾਂਦੇ ਨੇ ਤੇ ਸੀਐਮ ਪੰਜਾਬ ਕਹਿੰਦੇ ਨੇ ਕਿ ਜਿਹੜਾ ਮੇਰੇ ਨਾਲ ਮੀਟਿੰਗ ਕਰਨੀ ਹੈ ਤਾਂ ਕਰੋ, ਜਦੋਂ ਮਰਜ਼ੀ ਆਓ, ਦਰਵਾਜ਼ੇ ਖੁੱਲੇ ਨੇ, ਤਾਂ ਜੇਕਰ ਧਰਨੇ ਲਾਉਣੇ ਆ ਤਾਂ ਮੇਰੇ ਕੋਲ ਨਾ ਆਓ। ਤਾਂ ਅੱਜ ਪੰਜਾਬ ਦੇ ਵਿੱਚ ਅਸੀਂ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੀ ਜਿੱਥੇ ਕਾਲ ਦਿੱਤੀ ਗਈ ਹੈ ਤਾਂ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਵੀ ਕੀਤੀ ਗਈ ਹੈ। ਤਾਂ ਖੁਦ ਡੀਐਸਪੀ ਭਵਾਨੀਗੜ੍ਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਡੀਐਸਪੀ ਸਾਹਿਬ ਮੌਜੂਦ ਨੇ। ਡੀਐਸਪੀ ਸਾਹਿਬ, ਅੱਜ ਚੰਡੀਗੜ੍ਹ ਕਿਸਾਨਾਂ ਨੇ ਕਾਲ ਦਿੱਤੀ ਗਈ ਹੈ, ਪੰਜਾਬ ਭਰ ਦੇ ਵਿੱਚ ਨਾਕੇਬੰਦੀ ਕੀਤੀ ਗਈ ਹੈ, ਲੋਕਾਂ ਦੇ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਵੱਲੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਬਾਕੀ ਸਾਡੇ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਨੇ। ਜੇ ਕੋਈ ਐਦਾਂ ਦਾ ਸਾਡਾ ਮੈਟਰ ਆਉਂਦਾ ਵੀ ਕਿਸਾਨ ਆਉਂਦੇ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ, ਅਸੀਂ ਉਹਨਾਂ ਨੂੰ ਪੀਸਫੁਲੀ ਪ੍ਰੋਟੈਸਟ ਕਰਨ ਵਾਸਤੇ ਕੋਈ ਜਗ੍ਹਾ ਅਸੀਂ ਆਇਡੈਂਟੀਫਾਈ ਕੀਤੀ ਹੈ, ਉਹ ਵੀ ਉਹਨਾਂ ਨੂੰ ਅਸੀਂ ਸੁਜੈਸਟ ਕਰਾਂਗੇ, ਜੋ ਸਾਡੀ ਗੱਲ ਮੰਨਣਗੇ।
ਤਾਂ ਸੀਐਮ ਪੰਜਾਬ ਦੇ ਵੱਲੋਂ ਕਿਹਾ ਗਿਆ ਕਿ ਧਰਨੇ ਲਾਉਣੇ ਨੇ, ਰੋਡ ਜਾਮ ਨਾ ਕਰੋ, ਰੇਲਾਂ ਨਾ ਜਾਮ ਕਰੋ, ਕਿਸੇ ਖਾਲੀ ਜਗ੍ਹਾ ਤੇ ਕਰੋ, ਤਾਂ ਉਹਨੂੰ ਲੈ ਕੇ ਵੀ ਕੋਈ ਖਾਸ ਪ੍ਰਬੰਧ ਕੀਤੇ ਗਏ ਨੇ ਸਰ?
ਬਿਲਕੁਲ।
ਧਰਨਾ ਲਗਾਉਂਦੇ
ਅਸੀਂ ਆਇਡੈਂਟੀਫਾਈ ਕਰੀਆਂ ਹੋਈਆਂ ਜਗ੍ਹਾ ਜੀ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ, ਸੁਜੈਸਟ ਵੀ ਕਰਾਂਗੇ ਵੀ ਉੱਥੇ ਆ ਕੇ ਆਪਣਾ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦੇ ਤਾਂ ਕਰ ਲੈਣ।
ਤਾਂ ਪੁਲਿਸ ਦੇ ਵੱਲੋਂ ਪ੍ਰਬੰਧ ਨੇ ਜਿਹੜੇ ਤਾਂ ਉਹ ਪੂਰੇ ਕੀਤੇ ਗਏ ਨੇ?
ਹਾਂਜੀ, ਬਿਲਕੁਲ ਪ੍ਰਬੰਧ ਹੈ ਸਾਡੇ ਵੱਲੋਂ, ਕੋਈ ਐਸੀ ਦਿੱਕਤ ਨਹੀਂ ਹੈ। ਫਿਲਹਾਲ ਮਾਹੌਲ ਜਿਹੜਾ ਬਿਲਕੁਲ ਪੀਸਫੁਲ ਹੈ।
ਤਾਂ ਮਾਹੌਲ ਜਿਹੜਾ ਪੂਰਾ ਪੀਸਫੁਲ ਹੈ, ਤਾਂ ਕਿਉਂਕਿ ਸਵੇਰ ਤੋਂ ਹੀ ਪੁਲਿਸ ਦੇ ਵੱਲੋਂ ਨਾਕਾਬੰਦੀ ਵੀ ਕੀਤੀ ਗਈ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਤਾਂ ਉਹ ਨਾ ਵਾਪਰ ਸਕੇ। ਤਾਂ ਮੁੜ ਤੋਂ ਜਿਹੜੀਆਂ ਤਸਵੀਰਾਂ ਦਿਖਾ ਸਕਦੇ ਆ, ਤਾਂ ਪੂਰੀ ਜਿਹੜੀ ਨਾਕਾਬੰਦੀ ਕੀਤੀ ਗਈ ਹੈ ਤਾਂ ਕਿ ਕੋਈ ਵੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ, ਤਾਂ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਸਵੇਰ ਤੋਂ ਹੀ ਜਿਹੜਾ ਪੁਲਿਸ ਦੇ ਜਿਹੜੇ ਪ੍ਰਬੰਧ ਨੇ ਤਾਂ ਪੂਰੇ ਮੁਕੰਮਲ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਪੁਲਿਸ ਦੇ ਵੱਲੋਂ ਪੂਰੀ ਜਿਹੜੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਾਂ ਕਿਸਾਨਾਂ ਨਾਲ ਨੂੰ ਵੀ ਜੇਕਰ ਕਿਸਾਨ ਧਰਨਾ ਲਾਉਂਦੇ ਨੇ ਤਾਂ ਉਹਨਾਂ ਨੂੰ ਲੈ ਕੇ ਵੀ ਜਿਹੜੀ ਖਾਸ ਤੌਰ ਤੇ ਜਗ੍ਹਾ ਵੀ ਜਿਹੜੀ ਅਸੀਂ ਕਹਿ ਸਕਦੇ ਹਾਂ ਤਾਂ ਦਿੱਤੀ ਜਾ ਸਕਦੀ ਜੇਕਰ ਉਹ ਧਰਨਾ ਲਾਉਂਦੇ ਨੇ। ਤਾਂ ਪੂਰੇ ਪੁਲਿਸ ਦੇ ਪ੍ਰਬੰਧ ਨੇ ਅਤੇ ਅੱਜ ਕਿਸਾਨਾਂ ਦੀ ਦੇਖਣਾ ਹੋਵੇਗਾ ਕਿ ਕਿਸਾਨ ਚੰਡੀਗੜ੍ਹ ਜਾ ਕੇ ਧਰਨਾ ਲਾਉਂਦੇ ਨੇ ਜਾਂ ਫਿਰ ਨਹੀਂ। Malwa mv ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।